ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ rajesh tripathi, ਜਿਨ੍ਹਾਂ ਨੂੰ ਨਿਯੁਕਤ ਕੀਤਾ ਗਿਆ ਅਗਸਤ ਮਹੀਨੇ 2024 ਦੇ ਵਿੱਚ ਮੁਕਤਸਰ ਜ਼ਿਲ੍ਹਾ ਦਿੱਤਾ ਗਿਆ। ਅਜੇ ਸਾਲ ਨਹੀਂ ਸੀ ਪੂਰਾ ਹੋਇਆ ਤੇ ਅਜਿਹੀ ਕਿਹੜੀ ਨੌਬਤ ਆਈ ਕਿ ਉਸ ਨੂੰ ਆਪਣੀ ਸੀਟ ਤੋਂ ਸਸਪੈਂਡ ਹੋਣਾ ਪੈ ਗਿਆ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਤੱਕ ਇੱਕ Recording ਸਬੂਤ ਪੁੱਜਿਆ ਸੀ, ਜਿਹੜਾ ਕਿ ਉਸ ਤੋਂ ਬਾਅਦ ਵਿਜੀਲੈਂਸ ਦੇ ਨਵੇਂ ਬਣੇ ਡਾਇਰੈਕਟਰ ਨੂੰ ਵੀ ਦੇ ਦਿੱਤਾ ਗਿਆ। ਉਹਨਾਂ ਕੋਲ ਪੁੱਜ ਚੁੱਕਾ ਹੈ ਸਬੂਤ ਔਰ ਉਸੇ ਰਿਕਾਰਡਿੰਗ ਦੇ ਆਧਾਰ ਤੇ ਡਿਪਟੀ ਕਮਿਸ਼ਨਰ rajesh tripathi ਨੂੰ ਸਸਪੈਂਡ ਕੀਤਾ ਗਿਆ। ਔਰ ਇੱਕ ਜਿਹੜੀ ਸਭ ਤੋਂ ਵੱਡੀ ਤੇ ਅਹਿਮ ਗੱਲ, ਜਿਸ ਦੇ ਵਿੱਚ ਸਥਾਨਕ ਵਿਧਾਇਕ ਮੁਕਤਸਰ ਦੇ ਜਗਦੀਪ ਸਿੰਘ ਕਾਕਾ ਬਰਾੜ, ਜਿਹੜੇ ਕਿ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਚੋਣ ਵੀ ਲੜ ਚੁੱਕੇ ਨੇ ਔਰ ਸਥਾਨਕ ਵਿਧਾਇਕ ਹੋਣ ਦੇ ਨਾਤੇ ਉਹਨਾਂ ਕੋਲ ਅਜਿਹੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਆ ਰਹੀਆਂ ਸਨ ਕਿ ਡਿਪਟੀ ਕਮਿਸ਼ਨਰ ਭ੍ਰਿਸ਼ਟਾਚਾਰ ਨੂੰ ਲੈ ਕੇ, ਵੱਢੀ ਨੂੰ ਲੈ ਕੇ ਲਗਾਤਾਰ ਜਿਹੜਾ ਹੈ ਸਰਕਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਬਦਨਾਮ ਹੀ ਨਹੀਂ ਕਰਨ ਦੀ ਕੋਸ਼ਿਸ਼ ਕਰ ਰਿਹਾ, ਬਲਕਿ ਕਾਲੀ ਕਮਾਈ ਕਰ ਰਿਹਾ ਹੈ। ਇਸ ਤਰ੍ਹਾਂ ਦੀ ਗੱਲ ਤੇ ਸਬੂਤ ਇਨਪੁਟ ਲੈ ਕੇ ਜਦੋਂ ਜ਼ਿਲ੍ਹਾ ਮੁਕਤਸਰ ਦੇ ਵਿਧਾਇਕ ਮੁੱਖ ਮੰਤਰੀ ਭਗਵੰਤ ਮਾਨ ਕੋਲ ਪੁੱਜਦੇ ਨੇ, ਤਾਂ ਇੱਕ ਰਸਮੀ ਬੈਠਕ ਦੇ ਵਿੱਚ ਉਹਨਾਂ ਨੇ ਸਾਰੀ ਵਿਥਿਆ, ਸਾਰੀ ਗੱਲਬਾਤ ਜ਼ਿਲ੍ਹਾ ਮੁਕਤਸਰ ਦੇ ਵਿਧਾਇਕ ਜਗਦੀਪ ਸਿੰਘ ਉਰਫ ਕਾਕਾ ਬਰਾੜ ਨੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਸਾਂਝੀ ਕਰ ਦਿੱਤੀ। ਫਿਰ ਇੱਕ ਜੋ ਸਾਡੇ ਭਰੋਸੇਯੋਗ ਸੂਤਰ ਤੇ ਜਾਣਕਾਰ ਦੱਸਦੇ ਨੇ ਕਿ ਇੱਕ ਰਿਕਾਰਡਿੰਗ ਸੀ, ਰਿਕਾਰਡਿੰਗ ਦਾ ਸਬੂਤ ਡਿਪਟੀ ਕਮਿਸ਼ਨਰ ਲਈ ਮੁਸੀਬਤ ਬਣ ਕੇ ਖੜਾ ਹੋ ਗਿਆ। ਉਹ ਰਿਕਾਰਡਿੰਗ ਦੇ ਵਿੱਚ ਕੀ ਹੈ? ਉਸ ਰਿਕਾਰਡਿੰਗ ਦੇ ਵਿੱਚ ਡਿਪਟੀ ਕਮਿਸ਼ਨਰ ਵੱਲੋਂ ਕੀਤੀ ਜਾਂਦੀ ਕਾਲੀ ਜਿਹੜੀ ਕਮਾਈ ਹੈ ਉਸ ਦਾ ਸਬੂਤ ਹੈ। ਉਹ ਕਾਲੀ ਕਮਾਈ ਕਦੋਂ ਤੋਂ ਕਰ ਰਿਹਾ ਹੈ? ਕਿ ਮੁਕਤਸਰ ਸਾਹਿਬ ਦੇ ਵਿੱਚ ਹੀ ਕੀਤੀ ਜਾਂ ਇਦੋਂ ਪਹਿਲਾਂ ਉਸ ਨੂੰ ਜਦੋਂ ਸਰਕਾਰਾਂ ਦੇ ਵਿੱਚ ਅਹਿਮ ਅਹੁਦੇ ਮਿਲੇ ਨੇ ਉਸ ਦੌਰਾਨ ਵੀ ਕੀਤੀ? ਦਰਅਸਲ rajesh tripathi, ਜਿਸ ਨੂੰ ਸਸਪੈਂਡ ਕੀਤਾ ਗਿਆ ਹੈ ਤੁਰੰਤ ਪ੍ਰਭਾਵ ਦੇ ਨਾਲ, ਇਹ 2016 ਬੈਚ ਦਾ IAS ਅਧਿਕਾਰੀ ਹੈ। ਇਸ ਤੋਂ ਪਹਿਲਾਂ ਐਡੀਸ਼ਨਲ ਸੈਕਟਰੀ ਰੈਵਨਿਊ ਡਿਪਾਰਟਮੈਂਟ ਦੇ ਵਿੱਚ, ਐਡੀਸ਼ਨਲ ਡਾਇਰੈਕਟਰ ਲੈਂਡ ਰਿਕਾਰਡ ਤੇ ਹੋਰ ਕਈ ਸਰਕਾਰ ਦੇ ਅਹਿਮ ਅਹੁਦਿਆਂ ਉੱਤੇ ਰਹਿ ਚੁੱਕਾ ਹੈ। 16 ਅਗਸਤ 2024 ਨੂੰ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚ ਇਸ ਨੂੰ ਡਿਪਟੀ ਕਮਿਸ਼ਨਰ ਦੇ ਤੌਰ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੌਕਾ ਦਿੱਤਾ ਔਰ ਨਿਯੁਕਤੀ ਜਿਹੜੀ ਉਸ ਜ਼ਿਲ੍ਹੇ ਦੇ ਵਿੱਚ ਕਰ ਦਿੱਤੀ। ਉਦੋਂ ਤੋਂ ਲੈ ਕੇ ਹੁਣ ਤੱਕ ਇਸ ਡਿਪਟੀ ਕਮਿਸ਼ਨਰ ਦੀਆਂ ਜੋ ਸੁਣਨ ਵਿੱਚ ਜੋ ਜਾਣਕਾਰੀ ਆ ਰਹੀ ਹੈ, ਉਹ ਮਿਲ ਰਹੀ ਹੈ ਜਾਣਕਾਰੀ ਦੇ ਵੇਰਵਿਆਂ ਮੁਤਾਬਕ ਕਿ ਇਸ ਨੇ ਕੋਈ ਵੀ ਅਜਿਹਾ ਸਮਾਂ ਨਹੀਂ ਲੰਘਾਇਆ ਜਿੱਥੇ ਇਸ ਨੂੰ ਭ੍ਰਿਸ਼ਟਾਚਾਰ ਕਰਨ ਦਾ ਮੌਕਾ ਮਿਲਿਆ ਹੋਵੇ। ਇਸ ਤਰ੍ਹਾਂ ਦੇ ਕੁਝ ਦੋਸ਼ ਸਨ ਜਿਹੜੇ ਲਗਾ ਦਿੱਤੇ ਗਏ। ਹਾਲਾਂਕਿ ਆਪਣੇ ਸਪਸ਼ਟੀਕਰਨ ਦੇ ਵਿੱਚ ਸਸਪੈਂਡ ਹੋਣ ਤੋਂ ਬਾਅਦ ਆਪਣੀ ਹਾਇਰ ਅਥਾਰਟੀ ਨੂੰ, ਸੈਂਟਰ ਸਰਕਾਰ ਨੂੰ ਡਿਪਟੀ ਕਮਿਸ਼ਨਰ ਵੱਲੋਂ ਕੀ ਚਾਰਾਜੋਈ ਕੀਤੀ ਜਾਏਗੀ, ਕਿਉਂਕਿ ਜਦੋਂ ਵੀ ਸੂਬਾ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਜਾਂ ਕੋਈ ਵੀ ਮੁੱਖ ਮੰਤਰੀ ਬਿਰਾਜਮਾਨ ਹੋਣ ਆਪਣੀ ਸੀਟ ਦੇ ਉੱਤੇ, ਸੂਬਾ ਸਰਕਾਰ ਵੱਲੋਂ IAS ਜਾਂ IPS ਅਧਿਕਾਰੀ ਨੂੰ ਸਸਪੈਂਡ ਕੀਤਾ ਜਾਂਦਾ ਹੈ, ਸੇਵਾਵਾਂ ਜਿਹੜੀਆਂ ਨੇ ਉਸ ਤੋਂ ਖੋਹ ਲਈਆਂ ਜਾਂਦੀਆਂ ਨੇ, ਤਾਂ ਤੁਰੰਤ ਉਸ ਦੀ ਇੱਕ ਰਿਪੋਰਟ ਬਣਾ ਕੇ ਸੈਂਟਰ ਸਰਕਾਰ ਨੂੰ ਪਰਸੋਨਲ ਤੇ ਟ੍ਰੇਨਿੰਗ ਡਿਪਾਰਟਮੈਂਟ ਨੂੰ ਭੇਜਣੀ ਹੁੰਦੀ ਹੈ।
ਇਸ ਤੋਂ ਪਹਿਲਾਂ ਪੰਜਾਬ ਸਰਕਾਰ, ਖਾਸ ਕਰਕੇ aam aadmi party ਦੀ ਸਰਕਾਰ ਦੌਰਾਨ ਦੋ IAS ਅਧਿਕਾਰੀਆਂ ਨੂੰ ਸਸਪੈਂਡ ਕੀਤਾ ਗਿਆ ਸੀ ਤੇ ਉਸ ਵਕਤ ਸੂਬਾ ਸਰਕਾਰ ਨੇ ਕਿਸੇ ਵੀ ਤਰ੍ਹਾਂ ਦੀ ਰਿਪੋਰਟ ਬਣਾਉਣ ਦੇ ਵਿੱਚ ਜਾਂ ਆਧਾਰ ਬਣਾਉਣ ਦੇ ਵਿੱਚ ਸਫਲਤਾ ਹਾਸਲ ਨਹੀਂ ਸੀ ਕੀਤੀ, ਜਿਸ ਕਰਕੇ ਉਹ ਅਧਿਕਾਰੀ ਆਪਣੇ ਆਪ ਫਿਰ ਬਹਾਲ ਹੋ ਗਏ ਸਨ। ਉਹ ਮਾਮਲਾ ਜੁੜਿਆ ਸੀ ਪੰਚਾਇਤੀ ਚੋਣਾਂ ਜਦੋਂ ਹੋਣੀਆਂ ਸਨ ਜਾਂ ਪੰਚਾਇਤਾਂ ਨੂੰ ਭੰਗ ਕਰਨ ਦਾ। ਜਦੋਂ ਪੰਚਾਇਤ ਯੂਨੀਅਨ ਹਾਈ ਕੋਰਟ ਪੁੱਜ ਜਾਂਦੀ ਹੈ ਤਾਂ ਉਸ ਤੋਂ ਬਾਅਦ ਸਰਕਾਰ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਸੀ। ਉਸ ਦੇ ਵਿੱਚ ਇੱਕ ਸੈਕਟਰੀ ਰੈਂਕ ਦਾ ਅਧਿਕਾਰੀ ਸੀ ਡੀਕੇ ਤਿਵਾੜੀ ਤੇ ਪੰਚਾਇਤ ਵਿਭਾਗ ਦੇ ਡਾਇਰੈਕਟਰ ਸਨ ਜਿਹੜੇ ਗੁਰਪ੍ਰੀਤ ਸਿੰਘ। ਉਹਨਾਂ ਦੋਵਾਂ ਅਧਿਕਾਰੀਆਂ ਨੂੰ ਇਸੇ ਤਰ੍ਹਾਂ ਸਸਪੈਂਡ ਕੀਤਾ ਗਿਆ ਸੀ, ਪਰ ਬਾਅਦ ਵਿੱਚ ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ ਕਿਉਂਕਿ ਸੈਂਟਰ ਸਰਕਾਰ ਨੂੰ ਰਿਪੋਰਟ ਭੇਜਣੀ ਸੀ, ਜੋ ਉਦੋਂ ਵੇਰਵੇ ਪ੍ਰਾਪਤ ਹੋਏ ਸਨ ਕਿ ਰਿਪੋਰਟ ਨਹੀਂ ਸੀ ਭੇਜੀ ਗਈ ਪੁਖਤਾ। ਆਧਾਰ ਦੱਸਣਾ ਪੈਂਦਾ ਹੈ ਕਿ ਇਸ ਅਧਿਕਾਰੀ ਨੇ ਕੀ ਭ੍ਰਿਸ਼ਟਾਚਾਰ ਕੀਤਾ ਜਾਂ ਕਿਹੜਾ ਇਹੋ ਜਿਹਾ ਬੇਨਿਯਮੀ ਕੀਤੀ ਹੈ ਜਿਸ ਦੇ ਕਰਕੇ ਉਸ ਨੂੰ ਸੂਬਾ ਸਰਕਾਰ ਨੂੰ ਸਸਪੈਂਡ ਕਰਨਾ ਪੈ ਰਿਹਾ ਹੈ। ਹੁਣ ਇਸ ਤਾਜ਼ਾ ਮਾਮਲੇ ਦੇ ਵਿੱਚ ਜਿੱਥੇ ਇਸ DC ਨੂੰ, rajesh tripathi 2016 ਬੈਚ ਦੇ IAS ਅਧਿਕਾਰੀ ਨੂੰ ਸਸਪੈਂਡ ਕੀਤਾ ਗਿਆ, ਉੱਥੇ ਹੀ ਨਵੇਂ ਡਿਪਟੀ ਕਮਿਸ਼ਨਰ ਅਭਿਜੀਤ, ਜਿਹੜੇ ਕਿ 2015 ਬੈਚ ਦੇ ਅਧਿਕਾਰੀ ਨੇ, IAS ਅਧਿਕਾਰੀ, ਉਹਨਾਂ ਨੂੰ ਨਵੇਂ DC ਜਿਹੜੇ ਵਜੋਂ ਨਿਯੁਕਤ ਕਰ ਦਿੱਤਾ ਗਿਆ। ਹੁਣ ਗੱਲ ਕਰਦੇ ਹਾਂ ਕਿ ਇੱਕ Recording ਸਬੂਤ ਆ ਜਿਹੜਾ ਉਹ ਵਿਜੀਲੈਂਸ ਦੇ ਕੋਲ ਵੀ ਪੁੱਜ ਚੁੱਕਾ ਹੈ। ਇਸ ਤੋਂ ਪਹਿਲਾਂ ਮੁੱਖ ਮੰਤਰੀ bhagwant mann ਤੱਕ ਉਹ ਰਿਕਾਰਡਿੰਗ ਪੁੱਜਦੀ ਹੈ, ਜਿਸ ਤੋਂ ਬਾਅਦ ਸਖਤ ਆਦੇਸ਼ ਦਿੱਤੇ ਗਏ। ਔਰ ਇੱਥੇ ਇੱਕ ਧਿਆਨ ਦੇਣ ਯੋਗ ਗੱਲ ਹੋਰ ਹੈ ਕਿ 2-3 ਦਿਨ ਪਹਿਲਾਂ ਹੀ ਵੱਖ-ਵੱਖ ਸੂਬੇ ਦੇ ਅਧਿਕਾਰੀਆਂ ਨੂੰ, ਚਾਹੇ ਉਹ ਸਿਵਲ ਪ੍ਰਸ਼ਾਸਨ ਸੀ ਜਾਂ ਪੁਲਿਸ ਪ੍ਰਸ਼ਾਸਨ ਸੀ, ਉਹਨਾਂ ਨੂੰ ਇੱਕ ਬਕਾਇਦਾ ਮੁੱਖ ਮੰਤਰੀ ਵੱਲੋਂ ਚਿੱਠੀ ਕੱਢੀ ਜਾਂਦੀ ਹੈ। ਪੰਜਾਬ ਸਰਕਾਰ ਦੇ ਆਦੇਸ਼ ਦਿੱਤੇ ਜਾਂਦੇ ਨੇ ਕਿ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਵਿਧਾਇਕਾਂ ਦੀ ਫੀਡਬੈਕ ਦੇ ਉੱਤੇ ਔਰ ਆਮ ਜਨਤਾ ਦੀ ਫੀਡਬੈਕ ਦੇ ਉੱਤੇ, ਉਸ ਲਾਈਨ ਦੇ ਆਧਾਰ ਦੇ ਉੱਤੇ ਕਿਸੇ ਵੀ ਅਧਿਕਾਰੀ ਦੇ ਖਿਲਾਫ ਕਾਰਵਾਈ ਕੀਤੀ ਜਾ ਸਕਦੀ ਹੈ। ਔਰ ਉਹੀ ਹੋਇਆ, 2-3 ਦਿਨਾਂ ਬਾਅਦ ਇੱਕ ਡਿਪਟੀ ਕਮਿਸ਼ਨਰ ਨੂੰ ਸਸਪੈਂਡ ਕਰ ਦਿੱਤਾ ਗਿਆ। ਕਿਸ ਦੀ ਜਿਹੜੀ ਇਸ ਮਾਮਲੇ ਦੇ ਵਿੱਚ ਫੀਡਬੈਕ ਲਈ ਗਈ? ਸਥਾਨਕ ਵਿਧਾਇਕ ਜਗਦੀਪ ਸਿੰਘ kaka brar ਦੀ। ਔਰ ਆਮ ਲੋਕਾਂ ਦੀਆਂ ਸ਼ਿਕਾਇਤਾਂ ਵਿਧਾਇਕ ਤੱਕ ਪੁੱਜਦੀਆਂ ਸਨ ਤੇ ਵਿਧਾਇਕ ਨੇ ਗੱਲ ਮੁੱਖ ਮੰਤਰੀ ਤੱਕ ਪਹੁੰਚਾਈ, ਜਿਸ ਦੇ ਕਰਕੇ ਡਿਪਟੀ ਕਮਿਸ਼ਨਰ ਨੂੰ ਤੁਰੰਤ ਪ੍ਰਭਾਵ ਦੇ ਨਾਲ ਸਸਪੈਂਡ ਕਰ ਦਿੱਤਾ ਗਿਆ। ਹੁਣ ਸੈਂਟਰ ਸਰਕਾਰ ਨੂੰ ਇਸ ਦੀ ਰਿਪੋਰਟ ਬਣਾ ਕੇ ਪੰਜਾਬ ਸਰਕਾਰ ਨੇ ਭੇਜਣੀ ਹੈ। ਹੋ ਸਕਦਾ ਹੈ ਕਿ ਉਹ ਰਿਕਾਰਡਿੰਗ ਸਬੂਤ ਜਿਹੜਾ ਵੀ ਨਾਲ ਨੱਥੀ ਕੀਤਾ ਜਾਵੇ ਔਰ ਉਹ ਸਬੂਤ ਜਦੋਂ ਨੱਥੀ ਕਰਕੇ ਸੈਂਟਰ ਸਰਕਾਰ ਨੂੰ ਭੇਜਿਆ ਜਾਵੇਗਾ ਔਰ ਸੈਂਟਰ ਸਰਕਾਰ ਦੇ ਸੰਬੰਧਿਤ ਮਹਿਕਮੇ ਨੇ ਜਦੋਂ ਉਸ ਨੂੰ ਆਪਣੇ ਪੱਧਰ ਦੇ ਉੱਤੇ ਘੋਖ ਪੜਤਾਲ ਲਿਆ ਔਰ ਸਹੀ ਪਾਏ ਗਏ ਦੋਸ਼, ਤਾਂ ਉਸ ਦਾ ਮਤਲਬ ਸਾਫ਼ ਹੈ ਕਿ ਉਸ IAS ਅਧਿਕਾਰੀ rajesh tripathi ਦੇ ਲਈ ਮੁਸ਼ਕਲਾਂ ਹੋਰ ਵੱਧ ਜਾਣਗੀਆਂ ਔਰ ਜਦੋਂ ਤੱਕ ਉਸਨੇ ਬਹਾਲ ਹੋਣਾ ਹੈ ਜਾਂ ਆਪਣੀ ਸੀਟ ਤੇ ਵਾਪਸ ਪਰਤਣਾ ਹੈ, ਉਦੋਂ ਤੱਕ ਉਸ ਦੀ ACR ਤੇ ਹੋਰ ਆਪਣੀ ਨੌਕਰੀ ਨੂੰ ਲੈ ਕੇ ਵੱਡੀਆਂ ਮੁਸੀਬਤਾਂ ਤੇ ਵੱਡੀਆਂ ਚੁਣੌਤੀਆਂ ਸਾਹਮਣੇ ਖੜੀਆਂ ਹੋਣਗੀਆਂ। ਹੁਣ ਗੱਲ ਕਰਦੇ ਹਾਂ ਕਿ ਜਿੱਥੇ ਇੱਕ ਡਿਪਟੀ ਕਮਿਸ਼ਨਰ ਨੂੰ ਸਸਪੈਂਡ ਕੀਤਾ ਗਿਆ ਤੇ ਨਾਲ ਹੀ ਵਿਜੀਲੈਂਸ ਦੇ ਡਾਇਰੈਕਟਰ ਵਰਿੰਦਰ ਕੁਮਾਰ ਨੂੰ ਵੀ ਜਿਹੜਾ ਬਦਲ ਦਿੱਤਾ ਗਿਆ ਔਰ ਜਦੋਂ ਉਹਨਾਂ ਨੂੰ ਬਦਲਿਆ ਗਿਆ ਤੇ ਉਸ ਨੂੰ ਲੈ ਕੇ ਵੀ ਚਰਚਾ ਹੈ। ਦਰਅਸਲ ਵਰਿੰਦਰ ਕੁਮਾਰ ਤੋਂ ਕੀ ਪੰਜਾਬ ਸਰਕਾਰ ਲੰਮੇ ਸਮੇਂ ਤੋਂ ਉਹਨਾਂ ਨੂੰ ਇਹ ਅਹੁਦਾ ਦਿੱਤਾ ਗਿਆ ਸੀ, ਜ਼ਿੰਮੇਵਾਰੀ ਦਿੱਤੀ ਗਈ ਸੀ, ਕੀ ਸੰਤੁਸ਼ਟ ਨਹੀਂ ਸੀ?
ਸਰਕਾਰ ਜਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੁਣ ਕਿਉਂ ਲੱਗਿਆ ਕਿ ਇੱਥੇ ਵੀ ਇੱਕ ਨਵੇਂ ਅਧਿਕਾਰੀ ਦੀ ਲੋੜ ਹੈ? ਕਿਉਂਕਿ ਇਸ ਤੋਂ ਪਹਿਲਾਂ ਜਦੋਂ ਸਿਆਸੀ ਕੇਸ ਬਣੇ ਤੇ ਉਸ ਦੇ ਵਿੱਚ ਕਾਂਗਰਸ ਦੇ ਦੋ ਸਾਬਕਾ ਵਜ਼ੀਰਾਂ ਨੂੰ ਵੀ ਹਾਈ ਕੋਰਟ ਤੋਂ ਰਾਹਤ ਮਿਲ ਗਈ ਸੀ ਔਰ ਵਿਜੀਲੈਂਸ ਦੇ ਉੱਤੇ ਕਾਰਗੁਜ਼ਾਰੀ ਦੇ ਉੱਤੇ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਹੋਈ 2, 2.5, 3 ਸਾਲ ਦੀ ਵੀ ਜੇਕਰ ਅਸੀਂ ਗੱਲ ਕਰੀਏ aam aadmi party ਦੀ ਸਰਕਾਰ ਦੇ ਦੌਰਾਨ, ਤੇ ਜਾਂ ਤਾਂ ਵਿਜੀਲੈਂਸ ਦੇ ਉੱਤੇ ਦੋਸ਼ ਇਹ ਲੱਗਦੇ ਰਹੇ ਨੇ ਕਿ ਉਹਨਾਂ ਨੇ ਕੇਸਾਂ ਦੀ ਜਾਂਚ ਕਮਜ਼ੋਰ ਕੀਤੀ ਜਾਂ ਫਿਰ ਉਸ ਦੇ ਵਿੱਚ ਨੁਕਸਦਾਰ ਜਾਂਚ ਕੀਤੀ ਜਾਂ ਫਿਰ ਕਿਸੇ ਮਾਮਲੇ ਦੇ ਵਿੱਚ ਪਿਕ ਐਂਡ ਚੂਜ਼ ਦਾ ਮਸਲਾ ਬਣਾਇਆ ਔਰ ਇਸੇ ਕਰਕੇ ਕਾਰਗੁਜ਼ਾਰੀ ਮਾੜੀ ਦਿਖਦੀ ਦਿਖਾਈ ਦਿੱਤੀ। ਤਾਂ ਇਸੇ ਕਰਕੇ ਹੁਣ ਜਿਹੜੇ ਵਿਜੀਲੈਂਸ ਦੇ ਪਹਿਲਾਂ ਡਾਇਰੈਕਟਰ ਸਨ ਵਰਿੰਦਰ ਕੁਮਾਰ ਸ਼ਰਮਾ, ਉਹਨਾਂ ਨੂੰ ਹਾਲੇ ਤੱਕ ਕੋਈ ਪੋਸਟਿੰਗ ਨਹੀਂ ਦਿੱਤੀ ਗਈ ਔਰ ਡੀਜੀਪੀ ਦੇ ਦਫ਼ਤਰ ਰਿਪੋਰਟ ਕਰਨ ਲਈ ਆਖਿਆ ਗਿਆ। ਔਰ ਇੱਥੇ ਧਿਆਨ ਦੇਣ ਯੋਗ ਗੱਲ ਇਹ ਹੈ ਕਿ ਡੀਜੀਪੀ ਗੌਰਵ ਯਾਦਵ ਤੋਂ ਆਈਪੀਐਸ ਅਧਿਕਾਰੀ ਨੇ ਜਿਹੜੇ ਵਰਿੰਦਰ ਕੁਮਾਰ, ਉਹ ਸੀਨੀਅਰਟੀ ਬੇਸ ਦੇ ਉੱਤੇ ਸੀਨੀਅਰ ਨੇ, ਪਰ ਉਹਨਾਂ ਨੂੰ ਡੀਜੀਪੀ ਦਫ਼ਤਰ ਦੇ ਵਿੱਚ ਰਿਪੋਰਟ ਕਰਨ ਲਈ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਆਖ ਦਿੱਤਾ ਹੈ। ਹੁਣ ਗੱਲ ਕਰਦੇ ਹਾਂ ਕਿ ਦਰਅਸਲ ਇਹਨਾਂ ਦੋਵਾਂ ਮਾਮਲਿਆਂ ਦੇ ਵਿੱਚ ਇੱਕ ਜਿਹੜਾ ਆਧਾਰ ਸੀ ਉਹ ਤਾਂ ਭ੍ਰਿਸ਼ਟਾਚਾਰ ਦਾ ਸੀ। ਜੋ ਪੰਜਾਬ ਸਰਕਾਰ ਦੀ ਇੱਕ ਬੈਠਕ ਹੋਈ, ਉਸ ਦੇ ਵਿੱਚ ਹਦਾਇਤਾਂ ਦਿੱਤੀਆਂ ਗਈਆਂ, ਉਹ ਹਦਾਇਤਾਂ ਦੇ ਆਧਾਰ ਦੇ ਉੱਤੇ ਹੀ ਇੱਕ ਕਾਰਵਾਈ ਡਿਪਟੀ ਕਮਿਸ਼ਨਰ ਦੀ ਸਾਨੂੰ ਦੇਖਣ ਨੂੰ ਮਿਲ ਰਹੀ ਹੈ ਕਿ ਸਸਪੈਂਡ ਕਿਉਂ ਕੀਤਾ ਗਿਆ। ਇੱਕ Recording ਸਬੂਤ ਆ ਜਿਹੜਾ ਉਹ ਪੁਖਤਾ ਮਿਲਿਆ, ਜਿਸ ਦੇ ਕਰਕੇ ਉਸ ਨੂੰ ਸਸਪੈਂਡ ਕਰਨ ਦੀ ਵਜ੍ਹਾ ਦੱਸੀ ਜਾ ਰਹੀ ਹੈ। ਹਾਲਾਂਕਿ ਵਿਧਾਇਕ ਨੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਕੋਲ ਇਹ ਵੀ ਜਾ ਕੇ ਗੱਲ ਦੱਸੀ ਕਿ ਡਿਪਟੀ ਕਮਿਸ਼ਨਰ, ਜਿਵੇਂ ਕਿ ਇੱਕ ਆਮ ਪੰਜਾਬੀ ਬੋਲਚਾਲ ਵਿੱਚ ਕਿਹਾ ਜਾਂਦਾ ਹੈ ਕਿ ਚਾਦਰ ਵਿਛਾ ਰੱਖੀ ਹੈ, ਉਸ ਚਾਦਰ ਦਾ ਮਤਲਬ ਕੀ ਹੈ ਉਹ ਸਿਆਣੇ ਲੋਕ ਭਲੀ ਭਾਂਤ ਜਾਣਦੇ ਨੇ। ਹੁਣ ਇਸ ਮਾਮਲੇ ਦੇ ਵਿੱਚ ਜਿਹੜੇ ਦੋਸ਼ ਲੱਗੇ ਨੇ ਉਹਨਾਂ ਦੀ ਘੋਖ ਪੜਤਾਲ ਦੇ ਵਿੱਚ ਪਤਾ ਲੱਗੇਗਾ ਕਿ ਡਿਪਟੀ ਕਮਿਸ਼ਨਰ ਨੇ ਆਪਣੇ ਅਹੁਦੇ ਉੱਤੇ ਰਹਿੰਦਿਆਂ ਕਿਵੇਂ ਬੇਨਿਯਮੀਆਂ ਕੀਤੀਆਂ ਔਰ ਭ੍ਰਿਸ਼ਟਾਚਾਰ ਦੇ ਕੇਸ ਵਿੱਚ ਉਹ ਕਿਵੇਂ ਫਸ ਜਾਂਦੇ ਨੇ ਔਰ ਉਹਨਾਂ ਨੂੰ ਟਰੈਪ ਵਿੱਚ ਕਿਸ ਨੇ ਲਿਆ। ਹੁਣ ਗੱਲ ਕਰਦੇ ਹਾਂ ਜਦੋਂ ਵਰਿੰਦਰ ਕੁਮਾਰ ਅਧਿਕਾਰੀ ਦੀ, ਤਾਂ ਇਸ ਬਾਰੇ ਵੀ ਜਾਣਕਾਰੀ ਮਿਲਦੀ ਹੈ ਕਿ ਇਸ ਦਾ ਕਨੈਕਸ਼ਨ ਜਿਹੜਾ ਕਿ ਵੱਖੋ ਵੱਖਰੀਆਂ FIRs ਨਾਲ ਜੁੜਿਆ ਹੋਇਆ ਹੈ। ਖਾਸ ਕਰਕੇ ਇੱਕ ਅਮਿਤ ਬਾਂਸਲ ਨਾਮ ਦਾ ਜਿਹੜਾ ਡਾਕਟਰ ਸੀ, ਜਿਸ ਦੇ 22 ਡਰੱਗ ਡੀ ਐਡਿਕਸ਼ਨ ਸੈਂਟਰ ਚੱਲਦੇ ਸਨ, ਉਹਨਾਂ ਨੇ ਉਸ ਮਾਮਲੇ ਦੇ ਵਿੱਚ ਉਸ ਦੇ ਖਿਲਾਫ ਜਿਹੜੀ ਇੱਕ ਕਾਰਵਾਈ ਹੋਈ ਸੀ ਔਰ ਉਸ ਕੋਲੋਂ ਇੱਕ ਛਾਪੇ ਦੇ ਦੌਰਾਨ ਪਹਿਲਾਂ ਡੀਸੀ ਪਟਿਆਲਾ ਨੇ ਉਸ ਖਿਲਾਫ ਜਿਹੜੀ ਹੈ ਜਾਂਚ ਪੜਤਾਲ ਕਰਾਈ ਔਰ ਐਸਐਸਪੀ ਵਿਜੀਲੈਂਸ ਨੂੰ ਇਹ ਕਿਹਾ ਗਿਆ ਸੀ ਕਿ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਪਰ ਕਾਰਵਾਈ ਨਹੀਂ ਹੁੰਦੀ ਤੇ ਬਾਅਦ ਵਿੱਚ ਜਿਹੜੇ ਸੀਨੀਅਰ ਅਧਿਕਾਰੀਆਂ ਤੱਕ, ਸੰਬੰਧਿਤ ਅਥਾਰਟੀ ਤੱਕ ਜਦੋਂ ਪਹੁੰਚ ਹੁੰਦੀ ਹੈ ਕਿ ਅਮਿਤ ਬਾਂਸਲ ਨਾਮ ਦਾ ਜਿਹੜਾ ਡਾਕਟਰ ਹੈ ਜਿਸ ਦੇ ਉੱਤੇ ਕਾਰਵਾਈ ਕਰਨੀ ਬਣਦੀ ਹੈ, ਫਿਰ ਇੱਕ ਛਾਪੇਮਾਰੀ ਕੀਤੀ ਜਾਂਦੀ ਹੈ। ਫਿਰ ਲੁਧਿਆਣਾ ਇਲਾਕੇ ਦੇ ਵਿੱਚ ਡਰੱਗ ਇੰਸਪੈਕਟਰ ਨੇ ਜਿਹੜੀਆਂ ਕਿ ਉੱਥੋਂ ਗੋਲੀਆਂ ਬਰਾਮਦ ਕੀਤੀਆਂ, ਜਿਹੜਾ ਕਿ ਗੋਲੀਆਂ ਉਹ ਨੇ ਜਿਹੜੀਆਂ ਕਿ ਆਮ ਸਿੱਧੀ ਸਿੱਧੀ ਤੇ ਸਰਲ ਭਾਸ਼ਾ ਵਿੱਚ ਦੱਸਿਆ ਜਾਵੇ ਕਿ ਜਿਹੜੀਆਂ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਵਰਤੀਆਂ ਜਾਂਦੀਆਂ ਨੇ, ਜੀਭ ਉੱਤੇ ਰੱਖਣ ਵਾਲੀ ਗੋਲੀ, ਜਿਹੜੇ ਆਦੀ ਹੋ ਜਾਂਦੇ ਨੇ ਨਸ਼ੇ ਦੇ, ਉਹਨਾਂ ਨੂੰ ਨਸ਼ਾ ਛੁਡਵਾਉਣ ਦੇ ਲਈ ਗੋਲੀ ਦੀ ਵਰਤੋਂ ਕੀਤੀ ਜਾਂਦੀ ਹੈ ਔਰ ਗੋਲੀਆਂ ਦੀ ਬਕਾਇਦਾ ਜਿਹੜੀ ਹੈ ਉਹ ਵੰਡ ਕੀਤੀ ਜਾਂਦੀ ਹੈ ਸਰਕਾਰ ਦੀ ਨਜ਼ਰ ਦੇ ਵਿੱਚ, ਦੇਖ ਰੇਖ ਦੇ ਵਿੱਚ, ਤੇ ਉਹ ਗੋਲੀਆਂ ਬਰਾਮਦ ਹੁੰਦੀਆਂ ਨੇ। ਬਾਅਦ ਵਿੱਚ ਉਹ ਗੋਲੀਆਂ ਦਾ ਜਦੋਂ ਪੜਤਾਲ ਪਤਾ ਲੱਗਦਾ ਕਿ ਡਰੱਗ ਇੰਸਪੈਕਟਰ ਨੇ ਗੋਲੀਆਂ ਜਿੰਨੀਆਂ ਬਰਾਮਦ ਕੀਤੀਆਂ ਉਨੀਆਂ ਸ਼ੋਅ ਨਹੀਂ ਹੋਈਆਂ, ਤਾਂ ਇੱਕ ਪਰਚਾ ਦਰਜ ਹੋਇਆ ਸੀ ਜਿਸ ਦੇ ਵਿੱਚ ਉਸ ਡਾਕਟਰ ਜਿਹੜਾ ਕਿ ਸੀ ਅਮਿਤ ਬਾਂਸਲ ਤੇ ਡਰੱਗ ਇੰਸਪੈਕਟਰ ਨੂੰ ਵੀ ਨਾਮਜ਼ਦ ਕਰ ਲਿਆ ਗਿਆ ਸੀ। ਬਾਅਦ ਵਿੱਚ ਜਦੋਂ ਅਦਾਲਤੀ ਕਾਰਵਾਈ ਤੱਕ ਉਹ ਗੱਲ ਪਹੁੰਚਦੀ ਹੈ, ਪੁੱਜਦੀ ਹੈ, ਤਾਂ ਇੱਕ ਵੱਡੇ ਸਿਆਸਤਦਾਨ ਤੱਕ ਵੀ ਗੱਲ ਪਹੁੰਚ ਜਾਂਦੀ ਹੈ। aam aadmi party ਦੇ ਲੀਡਰ ਜਿਸ ਦਾ ਮਾਨਸਾ ਦੇ ਨਾਲ ਸੰਬੰਧ ਦੱਸਿਆ ਜਾਂਦਾ ਹੈ, ਤਾਂ ਉਸ ਦੇ ਨਾਲ ਵੀ ਜਿਹੜੀ ਇਹ ਗੱਲ ਸਾਹਮਣੇ ਨਿਕਲ ਕੇ ਆਉਂਦੀ ਹੈ। ਉਸ ਤੋਂ ਬਾਅਦ ਹੌਲੀ-ਹੌਲੀ ਕਰਦਿਆਂ ਗੱਲ ਇੱਥੋਂ ਤੱਕ ਪੁੱਜਦੀ ਹੈ ਕਿ ਉਸ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਮਿਲੀ ਭੁਗਤ ਕੀਤੇ ਜਾਣ ਦੀ ਵਿਜੀਲੈਂਸ ਦੇ ਜਿਹੜੇ ਉੱਚ ਅਧਿਕਾਰੀ ਨੇ, ਵੱਡੇ ਅਧਿਕਾਰੀ ਨੇ, ਇਸ ਤਰ੍ਹਾਂ ਦੀਆਂ ਗੱਲਾਂ ਵੀ ਮੁੱਖ ਮੰਤਰੀ ਭਗਵੰਤ ਮਾਨ ਤੱਕ ਪੁੱਜਦੀਆਂ ਨੇ। ਤਾਂ ਅਜਿਹੀਆਂ ਸ਼ਿਕਾਇਤਾਂ ਦੇ ਆਧਾਰ ਦੇ ਉੱਤੇ ਵੀ ਵਿਜੀਲੈਂਸ ਦੇ ਅੰਦਰ ਕਾਫੀ ਚਰਚਾ ਸੀ ਗਲਿਆਰਿਆਂ ਦੇ ਅੰਦਰ, ਜਿਸ ਕਰਕੇ ਇਹ ਦੋ ਵੱਖੋ ਵੱਖਰੇ ਮਾਮਲਿਆਂ ਦੇ ਵਿੱਚ ਭ੍ਰਿਸ਼ਟਾਚਾਰ ਹੋਇਆ। ਹੁਣ ਡਾਕਟਰ ਅਮਿਤ ਬਾਂਸਲ ਨੇ ਵਿਜੀਲੈਂਸ ਦੇ ਕੀ ਕੁਝ ਅਧਿਕਾਰੀਆਂ ਨੂੰ ਖੁਸ਼ ਕੀਤਾ, ਕੀ ਮਿਲੀ ਭੁਗਤ ਕੀਤੀ, ਇਸ ਬਾਰੇ ਤਾਂ ਜਦੋਂ ਉਸ ਤੋਂ ਪੁੱਛ ਪੜਤਾਲ ਹੋਣੀ ਹੈ ਜਾਂ ਫਿਰ ਉਹ ਸੱਚ ਬਿਆਨ ਕਰਦਾ ਹੈ ਸਰਕਾਰ ਦੇ ਸਾਹਮਣੇ, ਤਾਂ ਉਸ ਦੇ ਵਿੱਚ ਹੀ ਖੁਲਾਸਾ ਹੋ ਸਕਦਾ ਹੈ ਕਿ ਇਸ ਦੇ ਵਿੱਚ ਕਿਹੜੇ-ਕਿਹੜੇ ਅਧਿਕਾਰੀ ਸ਼ਾਮਲ ਸਨ। ਪਰ ਵਿਜੀਲੈਂਸ ਚੀਫ ਦਾ ਬਦਲਿਆ ਜਾਣਾ ਕੋਈ ਆਮ ਗੱਲ ਨਹੀਂ ਹੈ, ਕੋਈ ਆਮ ਕਾਰਨ ਨਹੀਂ, ਇਸ ਦੇ ਪਿੱਛੇ ਵੱਡੇ ਕਾਰਨ ਨਜ਼ਰ ਆ ਰਹੇ ਨੇ। ਔਰ ਜਿੱਥੋਂ ਤੱਕ ਰਹੀ ਗੱਲ ਡਿਪਟੀ ਕਮਿਸ਼ਨਰ ਦੀ, ਤੇ ਉਸ ਦੇ ਲਈ ਵੀ ਉਸ ਲਈ ਇੱਕ ਰਿਕਾਰਡਿੰਗ ਉਸ ਨੂੰ ਮਹਿੰਗੀ ਪੈ ਗਈ ਹੈ ਔਰ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ, ਜਿਸ ਦੇ ਕਰਕੇ ਉਸ ਨੂੰ ਸੀਟ ਤੋਂ ਲਾਂਭੇ ਕਰ ਦਿੱਤਾ ਗਿਆ। ਤੇ ਪੰਜਾਬ ਸਰਕਾਰ ਦੀਆਂ ਦੋ ਇਹ ਗਤੀਵਿਧੀਆਂ, ਦੋ ਇਹ ਫੈਸਲੇ ਆਪਣੇ ਆਪ ਦੇ ਵਿੱਚ ਇੱਕ ਵੱਡੇ ਮਿਸਾਲ ਬਣ ਗਏ ਨੇ। ਪਰ ਇਸ ਤੋਂ ਪਹਿਲਾਂ ਜਦੋਂ ਵੀ ਉੱਚ ਪੱਧਰ ਦੇ ਉੱਤੇ ਲਏ ਗਏ ਅਜਿਹੇ ਫੈਸਲੇ ਨੇ, ਉਸ ਦਾ ਪਾਰ ਉਤਾਰਾ ਕਰਨ ਦੀ ਜਦੋਂ ਵਾਰੀ ਆਉਂਦੀ ਹੈ, ਸਬੂਤ ਪੇਸ਼ ਕਰਨ ਦੀ, ਐਵੀਡੈਂਸ ਹੈ ਜਿਹੜੀ ਪ੍ਰੋਡਿਊਸ ਕਰਨ ਦੀ ਅਦਾਲਤਾਂ ਦੇ ਵਿੱਚ ਜਾਂ ਸੰਬੰਧਿਤ ਅਧਿਕਾਰੀਆਂ ਨੂੰ ਟੰਗਣ ਦੀ, ਸਜ਼ਾ ਦੇਣ ਦੀ, ਤਾਂ ਉਸ ਵਕਤ ਕਿਤੇ ਨਾ ਕਿਤੇ ਸਰਕਾਰ ਦੀ ਕਾਰਗੁਜ਼ਾਰੀ ਪਿਛਲੇ ਦਿਨਾਂ ਵਿੱਚ ਢਿੱਲੀ ਦੇਖੀ ਗਈ ਹੈ। ਪਰ ਜਿਹੜਾ ਇਹ ਸਖਤ ਐਕਸ਼ਨ ਲਿਆ ਗਿਆ, ਇਸ ਦੀ ਸ਼ਲਾਘਾ ਕਰਨੀ ਇਸ ਕਰਕੇ ਬਣਦੀ ਹੈ ਕਿਉਂਕਿ ਭ੍ਰਿਸ਼ਟਾਚਾਰ ਮਾਮਲਿਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਜੇਕਰ ਕੋਈ ਗੱਲ ਸਾਹਮਣੇ ਨਿਕਲ ਕੇ ਆਉਂਦੀ ਹੈ, ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ, ਜੋ ਕਿ ਦਿੱਲੀ ਦੇ ਵਿੱਚ ਹਾਈ ਕਮਾਂਡ ਨਾਲ ਮੀਟਿੰਗ ਵੀ ਹੋਈ, ਉਸ ਦੇ ਵਿੱਚ ਬਕਾਇਦਾ ਇਹ ਡਿਸਕਸ਼ਨ ਵੀ ਹੋਈ ਹੈ ਕਿ ਜਿਹੜੀਆਂ ਅਸੀਂ ਗਰੰਟੀਆਂ ਦਿੱਤੀਆਂ ਨੇ ਉਸ ਦੇ ਉੱਤੇ ਪਹਿਰਾ ਦਿੱਤਾ ਜਾਵੇ, ਤਾਂ ਹੀ ਅਸੀਂ ਪੰਜਾਬ ਦੇ ਵਿੱਚ 2027 ਦੇ ਵਿੱਚ ਕਾਮਯਾਬੀ ਹਾਸਲ ਕਰ ਸਕਦੇ ਹਾਂ। ਤੇ ਹੁਣ ਜਿਸ ਤਰ੍ਹਾਂ ਦੇ ਰੌਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਨਜ਼ਰ ਆ ਰਹੀ ਹੈ, ਜੇਕਰ ਇਸ ਨੂੰ ਸਿਰੇ ਤੱਕ ਲਾ ਦਿੱਤਾ ਜਾਂਦਾ ਕੇਸਾਂ ਨੂੰ, ਕਿਸੇ ਤਰ੍ਹਾਂ ਦਾ ਓਹਲਾ ਨਹੀਂ ਰੱਖਿਆ ਜਾਂਦਾ, ਜਨਤਕ ਤੌਰ ਦੇ ਉੱਤੇ ਸਪਸ਼ਟ ਤੌਰ ਦੇ ਉੱਤੇ ਪਾਰਦਰਸ਼ੀ ਢੰਗ ਦੇ ਨਾਲ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ, ਤਾਂ ਇਸ ਤੋਂ ਸਪਸ਼ਟ ਹੋ ਜਾਵੇਗਾ ਫਿਰ ਲੋਕਾਂ ਦੇ ਵਿੱਚ ਸਰਕਾਰ ਜਿਹੜਾ ਵਿਸ਼ਵਾਸ ਉਹ ਬਹਾਲ ਕਰ ਪਾਉਂਦੀ ਹੈ ਕਿ ਨਹੀਂ ਕਰ ਪਾਉਂਦੀ। ਕਿਉਂਕਿ ਇਸ ਤੋਂ ਪਹਿਲਾਂ aam aadmi party ਦੇ ਵੱਡੇ ਲੀਡਰਾਂ ਨੂੰ, ਇੱਥੋਂ ਤੱਕ ਕਿ ਵਜ਼ੀਰਾਂ ਨੂੰ ਵੀ ਜਦੋਂ ਬਾਹਰ ਕੱਢਿਆ ਗਿਆ ਭ੍ਰਿਸ਼ਟਾਚਾਰ ਦੇ ਦੋਸ਼ਾਂ ਤਹਿਤ, ਤੇ ਉਹਨਾਂ ਨੂੰ ਵੀ ਉਸ ਤੋਂ ਬਾਅਦ ਰਾਹਤ ਮਿਲ ਜਾਂਦੀ ਹੈ, ਕਿਉਂਕਿ Recording ਸਬੂਤ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦਿਨਾਂ ਵਿੱਚ ਕਹਿੰਦੇ ਸਨ ਕਿ ਉਹਨਾਂ ਨੇ ਖੁਦ ਸੁਣੇ ਨੇ, ਉਹ ਬਾਅਦ ਵਿੱਚ ਪ੍ਰੋਡਿਊਸ ਨਹੀਂ ਕੀਤੇ ਗਏ, ਉਹ ਰਿਕਾਰਡਿੰਗ ਦਾ ਪਤਾ ਨਹੀਂ ਲੱਗਿਆ ਕਿ ਕਿੱਥੇ ਗਈ।
ਜਿਸ ਕਰਕੇ ਸੰਬੰਧਿਤ ਜਿਨ੍ਹਾਂ ਉੱਤੇ ਦੋਸ਼ ਲੱਗਦੇ ਨੇ ਫਿਰ ਉਹ ਬਚ ਜਾਂਦੇ ਨੇ, ਚਾਹੇ ਉਹ ਕੋਈ ਸਿਆਸਤਦਾਨ ਹੋਵੇ ਜਾਂ ਵੱਡਾ ਅਧਿਕਾਰੀ ਹੋਵੇ। ਹੁਣ ਇਸ ਮਾਮਲੇ ਵਿੱਚ ਲੋਕਾਂ ਨੂੰ ਤਾਂ ਉਮੀਦ ਇਹੀ ਰਹੇਗੀ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਮਾਮਲਾ ਹੈ ਉਹ ਤਣ ਪੱਤਨ ਲੱਗਣਾ ਚਾਹੀਦਾ ਹੈ। ਇਸ ਵਿੱਚ ਕਿਸੇ ਤਰ੍ਹਾਂ ਦਾ ਵੀ ਸਰਕਾਰ ਵੱਲੋਂ ਓਹਲਾ ਨਹੀਂ ਰੱਖਿਆ ਜਾਣਾ ਚਾਹੀਦਾ। ਜੇਕਰ ਓਹਲਾ ਰੱਖਿਆ ਜਾਂਦਾ ਤੇ ਇਸ ਦੇ ਲਈ ਵੀ ਫਿਰ ਸਰਕਾਰ ਲਈ ਮੁਸੀਬਤਾਂ ਹੀ ਕੱਲ੍ਹ ਨੂੰ ਖੜੀਆਂ ਹੋਣਗੀਆਂ, ਕਿਉਂਕਿ ਕਿਸੇ ਵੀ ਅਧਿਕਾਰੀ ਦਾ ਆਪਣੀ ਸੀਟ ਨੂੰ ਲੈ ਕੇ ਤਾਂ ਨੁਕਸਾਨ ਹੋ ਸਕਦਾ ਹੈ, ਪਰ ਜੇਕਰ ਢਿੱਲੀ ਕਾਰਗੁਜ਼ਾਰੀ ਹੁੰਦੀ ਹੈ ਤੇ ਸਿਆਸੀ ਤੌਰ ਦੇ ਉੱਤੇ ਸੰਬੰਧਿਤ ਸੱਤਾ ਧਿਰ ਨੂੰ ਹੀ ਜਿਹੜਾ ਸਿਆਸੀ ਤੌਰ ਦੇ ਉੱਤੇ ਵੱਡਾ ਨੁਕਸਾਨ ਝੱਲਣਾ ਪੈਂਦਾ ਹੈ। ਹੁਣ ਅਜਿਹੇ ਮਾਮਲਿਆਂ ਦੇ ਵਿੱਚ ਜੋ ਜਾਣਕਾਰੀਆਂ ਮਿਲ ਰਹੀਆਂ ਨੇ, ਦੋਨਾਂ ਨੂੰ ਆਮ ਤੌਰ ਤੇ ਨਹੀਂ ਵੇਖਿਆ ਜਾ ਰਿਹਾ, ਦੋਨਾਂ ਦਾ ਆਧਾਰ ਜਿਹੜਾ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਤੇ ਜੁੜਿਆ ਹੋਇਆ। ਔਰ ਸਾਡੇ ਜੋ ਜਾਣਕਾਰ ਨੇ ਉਹ ਦੱਸਦੇ ਨੇ, ਜਿਸ ਦੀ ਇਨਪੁਟ ਦੇ ਆਧਾਰ ਦੇ ਉੱਤੇ ਅਸੀਂ ਤੁਹਾਡੇ ਨਾਲ ਇਹ ਰਿਪੋਰਟ ਸਾਂਝੀ ਕੀਤੀ ਹੈ। ਜੇਕਰ ਇਹਨਾਂ ਮਾਮਲਿਆਂ ਦੇ ਵਿੱਚ ਜਾਂਚ ਪੜਤਾਲ ਤਹਿ ਤੱਕ ਹੁੰਦੀ ਹੈ ਤਾਂ ਫਿਰ ਸਾਰੇ ਦਾ ਸਾਰਾ ਸੱਚ ਹੈ ਜਿਹੜਾ ਉਹ ਸ਼ੀਸ਼ੇ ਵਾਂਗ ਸਾਹਮਣੇ ਆ ਸਕਦਾ ਹੈ। ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।